ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਤਾਜੀ ਸੂਈ ਸਵਾਈ ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਚੰਗੇ ਦੁੱਧ ਵਾਲੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਜੇਰ ਪੈਣੀ ਹੈ ਜੇ ਬਾਕੀ ਆ, ਪਰ ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ ਕਰਮਾਂ ਵਾਲੀ ਨੇ, ਪੱਟਾਂ 'ਚ ਫਸਿਆ ਪਿਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਰਾਮ ਰਾਮ ਜੀ, ਨਾਮ ਤੇ ਐਡਰੈਸ ਦੱਸ ਦਈਏ,
ਰਾਮ ਰਾਮ ਜੀ। ਨਾਂ ਹਰਜਿੰਦਰ ਕੁਮਾਰ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ,
ਸਤਾਨਵੇਂ ਅੱਠ ਸੌ ਛੇ ਉਨਾਸੀ ਦੋ ਸੰਤਾਲੀ।
ਇੱਕ ਵਾਰੀ ਫੇਰ ਦੱਸ ਦੇ।
ਸਤਾਨਵੇਂ ਅੱਠ ਸੌ ਛੇ ਉਨਾਸੀ ਦੋ ਸੰਤਾਲੀ।
ਕਿੰਨਵਾਂ ਸੂਆ ਜੀ ਸ਼ਰਮਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਸੱਤ ਵਜੇ ਸੂਈ ਹੈ।
ਪਿਛਲੇ ਸੂਏ ਕਿੰਨਾ ਕੁ ਦੁੱਧ ਪਿਆ ਗਈ?
ਦੁੱਧ ਤਾਂ ਅਠਾਈ ਤੀਹ ਕਿਲੋ ਦਿੰਦੀ ਹੈ ਬੱਚੀ।
ਅਠਾਈ ਤੀਹ ਕਿਲੋ।
ਹਾਂਜੀ।
ਐਰ ਕੀ ਕੀ ਆਸਮੇ ਦਾ
ਬਾਇ ਕੀ ਹੋ ਸਕਦਾ ਪੈਂਤੀ ਦੇ ਦੇ।
ਬੱਚਾ ਬਲਾ ਚੰਗਾ ਕੀ ਹੈ?
ਇਹ ਬੱਚਾ ਹੈ ਜੀ।
ਅੱਛਾ ਬੱਚਾ, ਪਰ ਜਾਨਵਰ ਚੰਗਾ ਬਹੁਤ ਸੀ ਜੇ ਕਿਤੇ ਬੱਚੀ ਹੁੰਦੀ।
ਹੂੰ ਹੂੰ
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ। ਦੋਸਤੋ, ਬੱਚਾ ਬਾਹਲਾ ਚੰਗਾ ਮਗਰ ਆ, ਪਰ ਹੈਗਾ ਬੱਚਾ, ਮੇਲ ਕਾਫ ਬਛੜਾ। ਜੇ ਕਿਤੇ ਵੱਛੀ ਹੁੰਦੀ ਕਾਹਨੂੰ ਗੱਲਾਂ ਕਰਦੇ, ਫੁੱਲ ਚੰਗੀ ਸੀ, ਪਰ ਮੇਲ ਕਾਫ ਆ, ਜੇ ਕਿਸੇ ਨੇ ਢੱਠਾ ਰੱਖਣਾ ਹੋਵੇ ਕੋਈ ਤਾਂ ਰੱਖ ਸਕਦਾ, ਕਿਉਂਕਿ ਜਾਤ ਬਰੀਡ ਵਾਲਾ। ਦੂਜਾ ਸੂਆ, ਐਚ ਐਫ ਨਸਲ ਦੀ ਟੌਪ ਦੀ ਵੱਛੀ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਪੂਰਾ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ ਹਵਾਨਾ ਪੱਟਾਂ 'ਚ ਫਸਿਆ ਪਿਆ। ਅਠਾਈ ਸਤਾਈ ਅਠਾਈ ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ। ਐਰਕੀ ਬਾਈ ਕਹਿੰਦਾ ਚੌਂਤੀ ਪੈਂਤੀ ਲੀਟਰ ਦੁੱਧ ਦੀ ਉਮੀਦ ਕਰਦੇ ਆ ਕਿ ਇੰਨਾ ਪਿਆ ਜੂ। ਬਾਕੀ ਜਾਤ ਵਾਲੀ ਵੱਛੀ ਆ, ਇੱਕ ਹੁਣ ਰੁੱਤ ਵਧੀਆ ਆ ਗਈ ਆ, ਸਿਆਲ ਆ ਗਏ ਆ, ਤੇ ਜੇ ਸਿਆਲਾਂ 'ਚ ਇਹ ਕਰਮ ਵਾਲੀਆਂ ਇੰਨਾ ਦੁੱਧ ਨਹੀਂ ਦਿੰਦੀਆਂ, ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਇਹ ਬਰੀਡ ਤਾਂ ਕਰਮ ਵਾਲੀਆਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਦੁੱਧ ਦੀਆਂ ਤਾਂ ਕਰਮ ਵਾਲੀਆਂ ਛੱਲਾਂ ਵਗਾ ਦਿੰਦੀਆਂ। ਆਮ ਹੀ ਇਹ ਕਰਮ ਵਾਲੀਆਂ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਲੀਟਰ ਦੁੱਧ ਪਿਆ ਦਿੰਦੀਆਂ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ। ਚਮਕ ਚਮਕ ਪਿੰਡ 'ਚ ਪੂਰੀ ਆ, ਤਾਜੀ ਸੂਈ ਕਰਕੇ ਨਵਾਈ ਨਹੀਂ, ਨਹੀਂ ਇਹ ਸ਼ੀਸ਼ੇ ਵਾਂਗੂ ਚਮਕਣੀ ਸੀ। ਥਣ ਬਹੁਤ ਚੰਗਾ, ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ, ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਭਾਵੇਂ ਕੋਈ ਹੱਥੀ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ। ਕੰਪੈਕਟ ਅੱਡਰ ਦੀ ਆ, ਵਜਨ ਵਜਨ ਬਹੁਤ ਆ। ਨਹੀਂ ਆਮ ਸੂ ਕੇ ਜੇ ਪਸ਼ੂ ਸੂਆ ਜਿਹਾ ਮੰਨ ਜਾਂਦਾ, ਉਹਦਾ ਲੱਕਾ ਜਿਹਾ ਮਾਰ ਜਾਂਦਾ, ਪਰ ਵੱਛੀ ਰਾਜੀ ਆ, ਕੋਈ ਸੂਆ ਨਹੀਂ ਮੰਨਿਆ। ਹੋਰ ਘੰਟੇ ਖੰਡ ਤੇ ਜੇਰ ਪੈ ਜੂਗੀ, ਲੜ ਤੁਰਿਆ ਹੋਇਆ। ਮੁੱਲ ਸ਼ਰਮਾ ਜੀ ਜਾਇਜ਼ ਆ ਲੈਣ ਦੇਣ ਵਾਲਾ, ਮਾਨਤਾਨ ਹੋ ਜੂ।
ਇਹ ਇੱਕ ਪੰਦਰਾਂ ਜੀ ਕਰ ਦਿਆਂਗੇ।
ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ ਇੱਕ ਲੱਖ ਪੰਦਰਾਂ ਹਜ਼ਾਰ, ਉਹਦੇ ਚੋਂ ਵੀ ਮੌਕੇ ਤੇ ਮਾਨਤਾਨ ਹੋ ਜੂ।
ਚੌਂਤੀ ਪੈਂਤੀ ਲੀਟਰ ਦੁੱਧ ਦੀ ਬਾਈ ਉਮੀਦ ਕਰਦਾ ਕਿ ਇੰਨਾ ਪਿਆ ਜੂ, ਪਰ ਤੁਸੀਂ ਅਠਾਈ ਤੀਹ ਲੀਟਰ ਹੀ ਦੁੱਧ ਮੰਨ ਲਓ, ਅਠਾਈ ਤੀਹ ਲੀਟਰ ਦੁੱਧ ਵੀ ਬਹੁਤ ਹੁੰਦਾ। ਇੰਨੇ ਦੁੱਧ ਵਾਲੀ ਵੀ ਅਠਾਈ ਤੀਹ ਲੀਟਰ ਦੁੱਧ ਵਾਲੀ ਵੱਛੀ ਆਪਾਂ ਜੇ ਫਾਰਮ ਚੋਂ ਲੈਂਦੇ ਆ, ਡੇਢ ਦੋ ਲੱਖ ਤੋਂ ਘੱਟ ਕੋਈ ਵੀ ਫਾਰਮ ਵਾਲਾ ਗੱਲ ਨਹੀਂ ਕਰਦਾ। ਹਾਲਾਂਕਿ ਜੇ ਕਿਸੇ ਚੰਗੇ ਵੱਡੇ ਫਾਰਮ 'ਚ ਜਾ ਵੜੇ ਉਹ ਤਾਂ ਫਿਰ ਢਾਈ ਤਿੰਨ ਵਾਲੀਆਂ ਗੱਲਾਂ ਹੀ ਹੁੰਦੀਆਂ, ਪਰ ਬਿਲਕੁਲ ਜਾਇਜ਼ ਮੁੱਲ ਹੈ। ਜੇ ਕਿਸੇ ਭੈਣ ਭਰਾ ਨੇ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ ਹੋਵੇ ਜਾਂ ਦੁੱਧ ਤੇ ਲਾਉਣ ਨੂੰ ਵਹਿੜਾਂ ਲੈਣੀਆਂ ਹੋਣ ਤਾਂ ਬਿਲਕੁਲ ਜਾਇਜ਼ ਮੁੱਲ, ਚੰਗੇ ਦੁੱਧ ਵਾਲੀ ਨਵਾਂ ਹਣ, ਦੂਜਾ ਸੂਆ, ਟੌਪ ਦੀ ਵੱਛੀ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮੇਰੇ ਪਿੰਡ ਦੀ ਵੀਡੀਓ ਆ। ਬਾਕੀ ਮਗਰ ਭੱਬੂ ਵੀ ਬਹੁਤ ਚੰਗਾ, ਜੇ ਕੋਈ ਭੈਣ ਭਰਾ ਮਾਲੀ ਰੱਖਣ ਦਾ ਚਾਹਵਾਨ ਹੋਵੇ ਦੋਸਤੋ, ਫੁੱਲ ਜਾਤ ਵਾਲਾ ਬੱਚਾ। ਬਾਕੀ ਮਾਂ ਤੁਹਾਡੇ ਸਾਹਮਣੇ ਦੇਸੀ ਰਹੀ ਆ, ਚੰਗੇ ਦੁੱਧ ਵਾਲੀ ਆ, ਇਹ ਵੀ ਜਾਤ ਵਾਲੀ ਆ ਤੇ ਬੱਚਾ ਮਾਂ ਨਾਲੋਂ ਵੀ ਦੁੱਗਣੀ ਜਾਤ ਬਰੀਡ 'ਚ ਆ। ਚਿੱਟੇ ਰੰਗ ਦਾ ਬੱਚਾ, ਨੀਲੀਆਂ ਅੱਖਾਂ, ਪਿੰਕ ਨੋਜ਼, ਛੋਟਾ ਜਿਹਾ ਕੰਨ ਆ ਢਾਈਆਂ ਤਿੰਨਾਂ ਉਂਗਲਾਂ ਦਾ। ਇਹ ਇੱਕ ਨਗ ਦੀ ਵੀਡੀਓ ਸੀ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜੇਰ ਹੋਰ ਘੰਟੇ ਖੰਡ ਤੱਕਰ ਪੈ ਜੂ, ਜਦੋਂ ਜੇਰ ਪੈ ਜੂਗੀ ਤੇ ਸ਼ਰਮਾ ਵੀਡੀਓ ਬਣਾ ਕੇ ਰੱਖ ਲੂਗਾ, ਜਿਹਦੇ ਪਸੰਦ ਆਊਗੀ ਅਗਲਾ WhatsApp ਤੇ ਵੀ ਆਪਦੀ, ਜਿਹਦੇ ਨਾਲ ਸੌਦਾ ਹੋ ਗਿਆ ਭੈਣ ਭਰਾ ਨਾਲ, ਤੇ ਅਗਲਾ ਜੇਰ ਦੀ ਵੀਡੀਓ WhatsApp ਤੇ ਮੰਗਵਾ ਲੇ, ਨਹੀਂ ਬਾਈ ਦੇ ਘਰੇ ਆ ਕੇ ਵੇਖ ਲੇ। ਬਾਕੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ। ਅੱਜ ਦੀ ਵੀਡੀਓ ਦੇ ਵਿੱਚ ਇਹ ਦੂਜਾ ਸੂਆ ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਫਾਰਮ ਵਾਲੀਆਂ ਵਹਿੜਾਂ ਵਰਗੀ ਟੌਪ ਦੀ ਵੱਛੀ ਸੀ। ਮੁੱਲ ਜਾਇਜ਼ ਹੀ ਹੈ ਇੱਕ ਪੰਦਰਾਂ, ਪਰ ਫਿਰ ਵੀ ਮਾਨਤਾਨ ਹੋ ਜੂ। ਜਿਹਦੇ ਵੀ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।